ਕੰਗਨਾ ਰਣੌਤ ਨੂੰ ਐਸੀ ਕਿਹੜੀ ਬਿਮਾਰੀ ਲੱਗ ਚੁੱਕੀ ਹੈ ਕਿ ਜਿਸ ਦਾ ਇਲਾਜ ਪੰਜਾਬ ਦੇ ਸਿੱਖ ਹੀ ਕਰ ਸਕਦੇ ਨੇ? ਕੰਗਨਾ ਰਣੌਤ ਨੂੰ ਇਸ ਗੱਲ ਦਾ ਲੱਗ ਪਤਾ ਲੱਗ ਚੁੱਕਿਆ ਕਿ ਜਿਹੜੀ ਮੇਰੇ ਦੇ ਵਿੱਚ ਬਿਮਾਰੀ ਮੈਂ ਵੜ ਗਈ ਹੈ ਕਿ ਮੈਂ ਹੀ ਸਭ ਕੁਝ ਹਾਂ, ਮੇਰੇ ਕੋਲੇ ਪਾਵਰ ਹੈ, ਮੈਂ ਐਮਪੀ ਬਣੀ ਹੋਈ ਹਾਂ, ਕਿ ਮੇਰੇ ਹੱਥ ਦੇ ਵਿੱਚ ਬਹੁਤ ਪਾਵਰ ਹੈ, ਕਿ ਇਹ ਸਿਰਫ ਪੰਜਾਬ ਦੇ ਸਿੱਖ ਹੀ ਬਾਹਰ ਕੱਢ ਸਕਦੇ ਨੇ, ਜਾਂ ਇਸ ਬਿਮਾਰੀ ਦਾ ਇਲਾਜ ਪੰਜਾਬ ਦੇ ਸਿੱਖ ਹੀ ਕਰ ਸਕਦੇ ਨੇ। ਇਸ ਲਈ ਕੰਗਨਾ ਰਣੌਤ ਵਾਰ-ਵਾਰ ਪੰਜਾਬ ਦੇ ਸਿੱਖਾਂ ਨੂੰ ਜਾਣ ਬੁੱਝ ਕੇ ਉਹਨਾਂ ਨੂੰ ਉਸ ਰਾਹ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਗੱਲਬਾਤ ਕਰ ਰਹੇ ਹਾਂ Emergency ਫਿਲਮ ਬਾਰੇ, ਜਿਸ ਦੀ ਸਟੋਰੀ ਪ੍ਰੋਡਿਊਸਰ ਖੁਦ ਕੰਗਨਾ ਰਣੌਤ ਹੈ। ਫਿਲਮ ਦੇ ਵਿੱਚ ਜਿਹੜਾ ਟ੍ਰੇਲਰ ਲਾਂਚ ਕੀਤਾ ਗਿਆ, ਉਸ ਦੇ ਵਿੱਚ ਬਹੁਤ ਗਲਤ ਸੀਨ ਪਾਏ ਗਏ ਨੇ, ਜਾਣ ਬੁੱਝ ਕੇ ਸਿੱਖਾਂ ਦੇ ਦਿਲ ਨੂੰ ਨਿਚੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਪੰਜਾਬ ਦੇ ਵਿੱਚ ਜਿੰਨੇ ਵੱਸਦੇ ਸਿੱਖ ਨੇ, ਪੰਜਾਬ ਤੋਂ ਬਾਹਰ ਜਿੰਨੇ ਸਿੱਖ ਵਸ ਰਹੇ ਨੇ, ਉਹਨਾਂ ਨੂੰ ਰੋਸ਼ ਹੈ ਕਿ ਇਸ ਫਿਲਮ ਨੂੰ ਨਾ ਰਿਲੀਜ਼ ਕੀਤਾ ਜਾਵੇ ਪੰਜਾਬ ਦੇ ਵਿੱਚ। ਐਮਪੀ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਐਪਲੀਕੇਸ਼ਨ ਦਿੱਤੀ ਗਈ ਹੈ, ਅਰਜ਼ੀ ਦਿੱਤੀ ਗਈ ਹੈ ਕੇਂਦਰ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਵੇ, ਮਾਹੌਲ ਖਰਾਬ ਹੋ ਸਕਦਾ ਹੈ, ਫਿਰ ਸਿੱਖਾਂ ਦਾ ਕਸੂਰ ਤੁਸੀਂ ਨਾ ਕੱਢਿਓ। Emergency ਫਿਲਮ ਤੋਂ ਪਹਿਲਾਂ ਗੱਲ ਕਰ ਲਈਏ ਤਾਂ ਕੰਗਨਾ ਰਣੌਤ ਨੇ ਕਿਸਾਨੀ ਧਰਨੇ ਦੇ ਵਿੱਚ ਵੀ ਬਹੁਤ ਭੈੜੀ ਸ਼ਬਦਾਵਲੀ ਵਰਤੀ ਸੀ ਕਿਸਾਨਾਂ ਦੀਆਂ ਮਾਤਾ ਭੈਣਾਂ ਦੇ ਲਈ ਕਿ ਸੌ ਸੌ ਰੁਪਏ ਦਿਹਾੜੀ ਤੇ ਆ ਜਾਂਦੀਆਂ ਨੇ, ਤੇ ਇਸ ਦਾ ਜਵਾਬ ਬਹੁਤ ਸਾਰੇ ਸਿੰਗਰਾਂ ਵੱਲੋਂ ਵੀ ਦਿੱਤਾ ਗਿਆ, ਲੋਕਾਂ ਵੱਲੋਂ ਵੀ ਦਿੱਤਾ ਗਿਆ, ਟਵੀਟ ਕੀਤਾ ਗਿਆ, ਸਮਝਾਇਆ ਵੀ ਗਿਆ ਸੀ, ਪਰ ਨਹੀਂ ਸਮਝੀ। ਆਪਦੇ ਆਪ ਨੂੰ ਹਮੇਸ਼ਾ ਸਹੀ ਕਹਿੰਦੀ ਸੀ। ਤਾਂ ਪਿੱਛੇ ਜੇ ਪੰਜਾਬ ਦੀ ਧੀ ਨੇ ਹੀ ਚੰਗੀ ਤਰ੍ਹਾਂ ਜਵਾਬ ਦੇ ਦਿੱਤਾ ਸੀ, ਜੋ ਇਸ ਨੂੰ ਸਾਰੀ ਉਮਰ ਯਾਦ ਰਹਿਣਾ। ਐਸੀ ਚਪੇੜ ਕੰਗਨਾ ਰਣੌਤ ਦੇ ਪਈ ਸੀ ਕਿ ਉਸ ਨੂੰ ਯਾਦ ਰਹੂਗੀ। ਪਰ ਫਿਰ ਵੀ ਲੱਗਦਾ ਕੰਗਨਾ ਰਣੌਤ ਨੂੰ ਅਕਲ ਨਹੀਂ ਆ ਰਹੀ ਕਿ Emergency ਫਿਲਮ ਨੂੰ ਰਿਲੀਜ਼ ਕਰਨ ਜਾ ਰਹੀ ਹੈ, ਬੇਨਤੀ ਵੀ ਕਰ ਦਿੱਤੀ ਗਈ ਹੈ, ਪਰ ਦੇਖਦੇ ਹਾਂ ਹੁਣ ਕੇਂਦਰ ਸਰਕਾਰ ਕੀ ਐਕਸ਼ਨ ਲੈਂਦੀ ਹੈ Emergency ਫਿਲਮ ਬਾਰੇ, ਜਾਂ ਉਸ ਦੇ ਵਿੱਚੋਂ ਜਿਹੜੇ ਸੀਨ ਗਲਤ ਸੀਨ ਪਾਏ ਗਏ ਨੇ, ਸਿੱਖਾਂ ਨੂੰ ਸਿੱਖਾਂ ਦੇ ਦਿਲਾਂ ਨੂੰ ਠੇਸ ਪਹੁੰਚਾਉਣ ਦੇ ਲਈ ਜਿਹੜੇ ਸੀਨ ਪਾਏ ਗਏ ਨੇ, ਕਿ ਉਸ ਨੂੰ ਉਸ ਫਿਲਮ ਦੇ ਵਿੱਚੋਂ ਕੱਢ ਲਏ ਜਾਣਗੇ ਜਾਂ ਉਸੇ ਤਰ੍ਹਾਂ ਰਿਲੀਜ਼ ਕੀਤਾ ਜਾਊਗਾ। ਫਿਰ ਜਿਹੜੇ ਹਾਲਾਤ ਅੱਗੇ ਆਉਣਗੇ, ਉਸ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਵੇਗੀ।
ਗੁੱਸਾ ਇਸ ਗੱਲ ਦਾ ਵੀ ਗੁੱਸਾ ਇਸ ਗੱਲ ਦਾ ਵੀ ਹੈ ਕਿ ਬਹੁਤ ਵੱਡੇ ਵੱਡੇ ਨਿਊਜ਼ ਚੈਨਲ, YouTube channel ਨੇ ਪੱਤਰਕਾਰਾਂ ਦੇ, ਜਿਹੜੇ ਸੁਸਰੀ ਵਾਂਗ ਸੁੱਤੇ ਪਏ ਨੇ। ਹੋਰ ਚੀਜ਼ਾਂ ਹੋਰ ਬਹੁਤ ਹੁੰਦੀਆਂ ਨੇ ਜਿਨ੍ਹਾਂ ਨੂੰ ਭੱਜ ਕੇ ਕਵਰ ਕਰਨ ਜਾਂਦੇ ਨੇ, ਪਰ ਜਿਹੜੇ ਸਿੱਖ ਹੋਣ ਦੇ ਨਾਤੇ ਇੱਕ ਵੀਡੀਓ ਨਹੀਂ ਬਣਾ ਕੇ ਪਾ ਸਕਦੇ ਕਿ ਇਹ ਫਿਲਮ Emergency ਪੰਜਾਬ ਦੇ ਵਿੱਚ ਨਹੀਂ ਲੱਗਣੀ ਚਾਹੀਦੀ, ਇਹਦੇ ਨਾਲ ਮਾਹੌਲ ਖਰਾਬ ਹੋ ਸਕਦਾ। ਜੇ ਤੁਸੀਂ Emergency ਫਿਲਮ ਰਿਲੀਜ਼ ਕਰਨੀ ਹੈ ਤਾਂ Emergency ਵਾਲੇ ਹਾਲਾਤ ਹੋ ਸਕਦੇ ਨੇ, ਤਾਂ ਉਹਨੂੰ ਕਵਰ ਕਰਨ ਦੇ ਲਈ ਵੀ ਫਿਰ ਮਜ਼ਬੂਤ ਆਪਦੀ ਜਿਹੜੀ ਆਰਮੀ ਹੈ, ਆਪਦਾ ਇਕੱਠ ਹੈ ਇਕੱਠੇ, ਉਹ ਫਿਰ ਕਰ ਲਿਓ ਨਾਲ ਦੀ ਨਾਲ ਕਿ ਜਿਹੜਾ ਮਾਹੌਲ ਖਰਾਬ ਹੋਊਗਾ ਉਸ ਨੂੰ ਸਮੇਟਣ ਵਾਸਤੇ ਵੀ। ਪੰਜਾਬ ਦੇ ਸਿੱਖਾਂ ਦੇ ਨਾਲ ਹੀ ਕਿਉਂ ਵਾਰ-ਵਾਰ ਧੱਕਾ ਕੀਤਾ ਜਾਂਦਾ ਹੈ? ਕਿਉਂ ਕੰਗਣਾ ਰਣੌਤ ਨੂੰ ਸਮਝ ਨਹੀਂ ਆ ਰਹੀ? ਉਹ ਪੰਜਾਬ ਦਾ ਇਤਿਹਾਸ ਪੜ੍ਹ ਲਵੇ ਕੰਗਣਾ ਰਣੌਤ ਕੀ ਪੰਜਾਬ ਦਾ ਇਤਿਹਾਸ ਕੀ ਹੈ, ਸਿੱਖਾਂ ਦਾ ਇਤਿਹਾਸ ਕੀ ਹੈ।